Globalpunjabtv ਵੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੁਸੀਂ ਵੇਖ ਰਹੇ ਹੋ Global Punjab ਟੀਵੀ। ਮੈਂ ਲੈ ਕੇ ਹਾਜ਼ਰ ਹਾਂ programme global discussion. S Y L ਦਾ ਹੱਲ ਕੀ ਗੁਪਤ ਸਮਝੌਤੇ ਰਾਹੀਂ ਨਿਕਲ ਗਿਆ? ਕੀ S Y L ਦੇ ਵਿਵਾਦ ਨੂੰ ਕੇਂਦਰ ਨੇ ਸੁਲਝਾ ਲਿਆ? ਕੀ S Y L ਦੇ ਮੁੱਦੇ ਤੇ ਪੰਜਾਬ ਹਰਿਆਣਾ ਵਿਚਾਲੇ ਕੋਈ ਗੁਪਤ ਸਮਝੌਤਾ ਹੋ ਗਿਆ? ਅਸੀਂ ਇਹ ਗੱਲ ਕਿਉਂ ਕਰ ਰਹੇ ਹਾਂ? ਗੱਲ ਤਾਂ ਬੈਠਕ ਦੀ ਕਰਨੀ ਹੈ। ਅੱਜ S Y L ਦੇ ਮੁੱਦੇ ਤੇ, ਪਾਣੀਆਂ ਦੇ ਵੰਡ ਦੇ ਮੁੱਦੇ ਤੇ ਪੰਜਾਬ ਤੇ ਹਰਿਆਣਾ ਦੀ ਬੈਠਕ ਸੀ। ਬੈਠਕ ਦੀ ਅਗਵਾਈ ਦੋਵਾਂ ਸੂਬਿਆਂ ਦੇ ਮੁੱਖ ਮੰਤਰੀਆਂ ਨੇ ਕਰਨੀ ਸੀ। ਹਰਿਆਣਾ ਵੱਲੋਂ ਨਾਇਬ ਸਿੰਘ ਸੈਣੀ, ਪੰਜਾਬ ਵੱਲੋਂ ਭਗਵੰਤ ਸਿੰਘ ਮਾਨ, ਉਹਨਾਂ ਦੇ ਨਾਲ ਉਹਨਾਂ ਦੀ ਟੀਮ, ਅਮਲਾ ਫਾਲਾ ਅਧਿਕਾਰੀ। ਚੰਡੀਗੜ੍ਹ ਦੇ ਵਿੱਚ ਬੈਠਕ ਦੋ ਘੰਟੇ ਤੋਂ ਬਾਅਦ ਬੈਠਕ ਚੱਲੀ। ਬੈਠਕ ਤੋਂ ਬਾਅਦ ਸਾਂਝੀ ਪ੍ਰੈਸ ਕਾਨਫਰੰਸ, ਤੇ ਸਾਂਝੀ ਪ੍ਰੈਸ ਕਾਨਫਰੰਸ ਦੇ ਵਿੱਚ ਇਹ ਤੈਅ ਕਿ ਜੀ ਹੁਣ S Y L ਦਾ ਹੱਲ ਕੱਢ ਕੇ ਹੀ ਪਿੱਛੇ ਹਟਾਂਗੇ। ਹੁਣ ਲਗਾਤਾਰ ਬੈਠਕਾਂ ਦਾ ਦੌਰ ਚੱਲੂਗਾ ਤੇ ਉਹ ਬੈਠਕਾਂ ਦਾ ਦੌਰ ਮੁੱਖ ਮੰਤਰੀ ਨਹੀਂ, ਦੋਵਾਂ ਸੂਬਿਆਂ ਦੇ ਅਧਿਕਾਰੀ ਕਰਨਗੇ, ਤੇ ਜਿਸ ਨੁਕਤੇ ਤੇ ਜਾ ਕੇ ਗੱਲ ਨੇੜੇ ਲੱਗਦੀ ਦਿਖੀ, ਫਿਰ ਉਸ ਨੁਕਤੇ ਨੂੰ ਲੈ ਕੇ ਦੁਬਾਰਾ ਮੁੱਖ ਮੰਤਰੀ ਮਿਲਣਗੇ। ਆਪਾਂ ਦੋਵਾਂ ਸੂਬਿਆਂ ਵਿਚਾਲੇ ਮਸਲਾ ਹੱਲ ਕਰ ਲੈਣਾ ਜੀ ਕਹਿੰਦੇ। ਅੱਜ ਸਾਂਝੀ ਪ੍ਰੈਸ ਕਾਨਫਰੰਸ 'ਚ ਇਹ ਨੁਕਤਾ ਉੱਭਰ ਗਿਆ। ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਨੇ ਉੱਥੇ ਨਾਇਬ ਸਿੰਘ ਸੈਣੀ ਦੇ ਲਈ ਐ ਮਤਲਬ ਕਿ ਫੁਲਕਾਰੀ, ਸਨਮਾਨ, ਸਾਰਾ ਕੁਝ, ਤੋਹਫੇ, ਗੁਲਦਸਤੇ, ਤੇ ਉਹਨਾਂ ਨੇ ਵੀ ਉਵੇਂ ਹੀ ਸ਼ਾਲ, ਸਾਰਾ ਕੁਝ, ਲੋਈ। ਇਹ ਸਨਮਾਨ ਦਾ ਦੌਰ ਵੀ ਚੱਲਿਆ ਬੈਠਕ ਤੋਂ ਪਹਿਲਾਂ। ਚੰਗੀ ਗੱਲ ਹੈ। ਆਮ ਵਿਅਕਤੀਗਤ ਤੌਰ ਦੇ ਉੱਤੇ ਰਿਸ਼ਤੇ ਦੋਵਾਂ ਸੂਬਿਆਂ 'ਚ ਕਿਸਾਨ ਅੰਦੋਲਨ ਤੋਂ ਬਾਅਦ ਬਹੁਤ ਸੁਖਾਵੇਂ ਹੋਏ ਨੇ, ਜਿਹੜੀ ਉਸ ਅੰਦੋਲਨ ਦੀ ਪ੍ਰਾਪਤੀ ਵੀ ਹੈ। ਪਰ ਪਾਣੀਆਂ ਦਾ ਮਸਲਾ ਇੱਕ ਬੁਨਿਆਦੀ ਹੱਕ ਦਾ ਮਸਲਾ, ਸੰਵਿਧਾਨਕ ਮਸਲਾ ਹੈ, ਔਰ ਜਿਹਦੇ ਵਿੱਚ ਕੇਂਦਰ ਨੇ ਜ਼ਿਆਦਾ ਨਕਾਰਾਤਮਕ ਰੋਲ ਨਿਭਾਇਆ। ਚੰਡੀਗੜ੍ਹ ਦਾ ਮਸਲਾ, ਪੰਜਾਬੀ ਬੋਲਦੇ ਖਿੱਤਿਆਂ ਦਾ ਮਸਲਾ, ਪਾਣੀਆਂ ਦਾ ਮਸਲਾ, ਤੇ ਸਮੇਂ-ਸਮੇਂ ਦੀਆਂ ਸਰਕਾਰਾਂ ਜਦੋਂ ਬੈਠਦੀਆਂ ਸੀ ਆਪਸ ਵਿੱਚ ਬੈਠਕ ਕਰਨ ਜਾਂ ਕੇਂਦਰ ਵਿੱਚ ਕੋਈ ਰੋਲ ਨਿਭਾਉਂਦਾ ਸੀ, ਤਦ ਹਰਿਆਣਾ ਤੇ ਪੰਜਾਬ ਆਪੋ ਆਪਣੇ ਸਟੈਂਡ ਤੇ ਕਾਇਮ ਰਹਿੰਦੇ ਸੀ। ਹਰਿਆਣਾ ਕਹਿੰਦਾ ਪਾਣੀ ਲੈਣਾ, ਪੰਜਾਬ ਕਹਿੰਦਾ ਦੇਣ ਲਈ ਵਾਧੂ ਹੈ ਨਹੀਂ। ਮਾਮਲਾ ਅਦਾਲਤ ਤੱਕ ਗਿਆ, ਅਦਾਲਤ ਕਹਿੰਦੀ ਨਹਿਰ ਬਣਾਓ, ਪੰਜਾਬ ਕਹਿੰਦਾ ਨਹਿਰ ਬਣਾ ਕੇ ਕੀ ਕਰਾਂਗੇ ਜਦੋਂ ਛੱਡਣ ਲਈ ਪਾਣੀ ਓ ਨਹੀਂ। ਤੇ ਅੱਜ ਦੀ ਬੈਠਕ 'ਚ ਮੁੱਖ ਮੰਤਰੀ ਸਾਹਿਬ ਭਗਵੰਤ ਮਾਨ ਕਹਿੰਦੇ ਕਿ ਪਹਿਲਾਂ ਪਾਣੀਆਂ ਦਾ ਹੱਲ ਕੱਢ ਲਈਏ, ਨਹਿਰ ਵੀ ਬਣਾ ਲਿਆਂਗੇ। ਮੁੱਖ ਮੰਤਰੀ ਭਗਵੰਤ ਮਾਨ ਕਹਿੰਦੇ ਕਿ ਅਸੀਂ ਤਾਂ ਦੁਸ਼ਮਣ ਨੂੰ ਵੀ ਪਾਣੀ ਪਿਲਾ ਦਿੰਨੇ ਆ ਤੇ ਹਰਿਆਣਾ ਦੁਸ਼ਮਣ ਨਹੀਂ।
ਹੁਣ ਇਹ ਕੁਝ ਸੰਕੇਤ ਨੇ ਜਾਂ ਇਹ ਇੱਕ ਸਿਧਾਂਤਕ ਸ਼ੈਲੀ 'ਚ ਗੱਲ ਹੈ ਤੇ ਪਰ ਵੈਸੇ ਪੰਜਾਬ ਪਾਣੀ ਨਹੀਂ ਦੇਵੇਗਾ, ਜਾਂ ਪਾਣੀ ਦੇਣ ਦਾ ਕੋਈ ਫਾਰਮੂਲਾ ਕੱਢਿਆ ਜਾ ਰਿਹਾ, ਜਾਂ ਜਿਹੜੀ ਗੱਲ bhagwantmann ਲਗਾਤਾਰ ਕਰਦੇ ਆ ਰਹੇ ਨੇ ਜੀ, ਪਾਕਿਸਤਾਨ ਵਾਲਾ ਮੋੜ ਲਿਆਓ ਜੀ, ਨਹਿਰ ਕੱਢ ਲਿਓ ਜੀ, ਜਿੰਨਾ ਮਰਜ਼ੀ ਲੈ ਜਿਓ ਜੀ, ਫਿਰ ਕੀ ਉਸ ਦੇ ਉੱਤੇ ਕੋਈ ਅੱਗੇ ਵਧਣ ਦੀ ਤਿਆਰੀ ਹੈ? ਕੀ ਉਹ ਸੰਭਵ ਹੈ? ਚਲੋ ਪਹਿਲਾਂ ਆਪਾਂ ਅੱਜ ਦੀ ਪੂਰੀ ਰਿਪੋਰਟ ਤੁਹਾਡੇ ਮੂਹਰੇ ਰੱਖ ਦਿੰਦੇ ਹਾਂ, ਫਿਰ ਉਹਦੇ ਅਰਥ ਤੁਸੀਂ ਮੇਰੇ ਨਾਲੋਂ ਬਖੂਬੀ ਆਪ ਵੀ ਲਾ ਸਕਦੇ ਹੋ। SYL ਵਿਵਾਦ, ਹਰਿਆਣਾ ਤੇ ਪੰਜਾਬ ਦੇ ਮੁੱਖ ਮੰਤਰੀਆਂ ਵਿਚਾਲੇ ਬੈਠਕ, ਅਧਿਕਾਰੀਆਂ ਨੂੰ ਗੱਲਬਾਤ ਰਾਹੀਂ ਹੱਲ ਕੱਢਣ ਦਾ ਅਧਿਕਾਰ ਕਿ ਕੱਢੋ ਗੱਲ, ਜਿੰਮਾ ਸੌਂਪ ਦਿੱਤਾ ਗਿਆ। ਮਾਨ ਬੋਲੇ ਪਹਿਲਾਂ ਨਵਾਂ ਜਲ ਸਮਝੌਤਾ ਹੋ ਜਾਵੇ, ਫਿਰ ਨਹਿਰ ਵਾਲਾ ਵੀ ਕੰਮ ਦੇਖ ਲਾਂਗੇ, ਬਣ ਜੂਗੀ। ਸਤਲੁਜ ਜਮਨਾ ਲਿੰਕ ਨਹਿਰ ਦੇ ਵਿਵਾਦ ਦੇ ਉੱਤੇ ਅਜੇ ਤੱਕ ਕੋਈ ਹੱਲ ਨਿਕਲਦਾ ਨਹੀਂ ਦਿਖ ਰਿਹਾ, ਪਰ ਇੱਕ ਵਾਰ ਫਿਰ ਦੋਵਾਂ ਸੂਬਿਆਂ ਦੇ ਮੁੱਖ ਮੰਤਰੀਆਂ ਵਿਚਾਲੇ ਬੈਠਕ ਹੁੰਦੀ ਹੈ ਤੇ ਬੈਠਕ ਚੰਡੀਗੜ੍ਹ 'ਚ ਹੁੰਦੀ ਹੈ। ਲਗਭਗ ਦੋ ਘੰਟਿਆਂ ਦਰਮਿਆਨ ਚੱਲੀ ਇਸ ਬੈਠਕ ਤੋਂ ਬਾਅਦ ਸਾਰੇ ਮੁੱਦਿਆਂ ਤੇ ਕਹਿੰਦੇ ਅਹਿਮ ਚਰਚਾ ਹੋਈ ਤੇ ਬੈਠਕ ਤੋਂ ਬਾਅਦ ਦੋਵਾਂ ਸੂਬਿਆਂ ਦੇ ਮੁੱਖ ਮੰਤਰੀ ਨਾਇਬ ਸਿੰਘ ਸੈਣੀ ਤੇ ਭਗਵੰਤ ਸਿੰਘ ਮਾਨ ਹੋਰਾਂ ਨੇ ਸਾਂਝੀ ਪ੍ਰੈਸ ਕਾਨਫਰੰਸ ਕੀਤੀ ਤੇ ਹਰਿਆਣਾ ਦੇ ਮੁੱਖ ਮੰਤਰੀ ਨੇ ਕਿਹਾ ਕਿ ਬਹੁਤ ਚੰਗੇ ਮਾਹੌਲ 'ਚ ਗੱਲਬਾਤ ਹੋਈ ਹੈ। ਪੰਜਾਬ ਦੇ ਮੁੱਖ ਮੰਤਰੀ ਨੇ ਕਿਹਾ ਕਿ ਬਹੁਤ ਚੰਗੇ ਮਾਹੌਲ 'ਚ ਗੱਲਬਾਤ ਹੋਈ ਹੈ। ਚੰਗੇ ਮਾਹੌਲ 'ਚ ਗੱਲਬਾਤ ਹੋਣ ਤੋਂ ਕਹਿੰਦੇ ਉਮੀਦ ਹੈ ਕਿ ਨਤੀਜੇ ਸਾਰਥਕ ਨਿਕਲਣਗੇ। ਸੁਪਰੀਮ ਕੋਰਟ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਅਸੀਂ ਕਹਿੰਦੇ ਲਗਾਤਾਰ ਬੈਠਕਾਂ ਕਰ ਰਹੇ ਹਾਂ ਤੇ ਇਹ ਵੀ ਉਸੇ ਵਿੱਚੋਂ ਸੀ। ਪਹਿਲੀਆਂ ਬੈਠਕਾਂ ਦੇ ਵਿੱਚ ਕੇਂਦਰੀ ਮੰਤਰੀ ਵੀ ਸ਼ਾਮਲ ਹੁੰਦੇ ਰਹੇ ਨੇ। ਲੰਘੇ ਸਾਲ ਦੇ ਵਿੱਚ ਜੁਲਾਈ 'ਚ ਵੀ ਬੈਠਕ, ਅਗਸਤ 'ਚ ਵੀ ਬੈਠਕ, ਨਵੰਬਰ 'ਚ ਵੀ ਬੈਠਕ, ਉਹ ਤੋਂ ਪਹਿਲਾਂ ਵੀ ਬੈਠਕਾਂ ਹੋਈਆਂ ਨੇ। ਕੇਂਦਰੀ ਮੰਤਰੀ ਸੀ ਆਰ ਪਾਟਿਲ ਉਹਦੀ ਵਿੱਚ ਮੌਜੂਦ ਰਹੇ ਨੇ, ਪਰ ਹੁਣ ਇਸ ਵਾਰ ਉਹਨਾਂ ਕਿਹਾ ਜੀ ਦੋਵੇਂ ਸੂਬੇ ਬੈਠ ਜਾਓ, ਤਾਂ ਇਸ ਲਈ ਚੰਡੀਗੜ੍ਹ ਬੈਠਕ ਹੁੰਦੀ ਹੈ। ਬੈਠਕ ਤੋਂ ਬਾਅਦ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ ਕਿ ਬਹੁਤ ਹੀ ਚੰਗੇ ਮਾਹੌਲ 'ਚ, ਸਾਰਥਕ ਮਾਹੌਲ 'ਚ ਗੱਲਬਾਤ ਹੋਈ, ਲੰਬੀ ਚਰਚਾ ਹੋਈ। ਅਸੀਂ ਭਾਈ ਕਨ੍ਹਈਆ ਜੀ ਦੇ ਵਾਰਸ ਹਾਂ ਤੇ ਅਸਾਂ ਦੁਸ਼ਮਣਾਂ ਨੂੰ ਵੀ ਪਾਣੀ ਪਿਲਾ ਦਿੰਦੇ ਹਾਂ, ਹਰਿਆਣਾ ਸਾਡਾ ਦੁਸ਼ਮਣ ਨਹੀਂ ਹੈ। ਇਹ ਵੀ ਫੈਸਲਾ ਹੋਇਆ ਕਿ ਦੋਵੇਂ ਸੂਬਿਆਂ ਦੇ ਅਧਿਕਾਰੀ ਹੁਣ ਅੱਗੇ ਗੱਲਬਾਤ ਲਗਾਤਾਰ ਜਾਰੀ ਰੱਖਣਗੇ। ਮੁੱਦਾ ਤਾਂ ਪੁਰਾਣਾ ਹੈ, ਪਰ ਹੁਣ ਨਵੀਂ ਪੀੜ੍ਹੀ ਰਾਹੀਂ ਕਹਿੰਦੇ ਇਹਦਾ ਹੱਲ ਕੱਢ ਲਿਆ ਜਾਊਗਾ। ਕਹਿੰਦੇ ਸਾਡੇ ਬਜ਼ੁਰਗਾਂ ਨੇ ਮਸਲਾ ਇੰਨਾ ਉਲਝਾਤਾ ਤੇ ਅਸੀਂ ਉਹਨੂੰ ਸੁਲਝਾ ਕੇ ਹਟਾਂਗੇ। ਚੰਗੀ ਗੱਲ ਹੈ ਜੀ, ਪੰਜਾਬ ਵੀ ਚਾਹੁੰਦਾ, ਹਰਿਆਣਾ ਵੀ ਚਾਹੁੰਦਾ, ਲੋਕ ਵੀ ਚਾਹੁੰਦੇ ਨੇ, ਆਵਾਮ ਵੀ ਚਾਹੁੰਦਾ ਕਿ ਮਸਲੇ ਦਾ ਹੱਲ ਨਿਕਲੇ, ਪਰ ਸੰਵਿਧਾਨ ਦੀ ਮਰਿਆਦਾ ਨੂੰ, ਸੂਬੇ ਦੇ ਹਿੱਤਾਂ ਨੂੰ, ਪਾਣੀਆਂ ਦੀ ਵੰਡ ਨੂੰ, ਪਾਣੀਆਂ ਦੇ ਰਿਪੇਰੀਅਨ ਸਿਧਾਂਤ ਨੂੰ, ਪਾਣੀ ਦੀ ਕਿੰਨੀ ਸਾਡੇ ਕੋਲ ਹੈਗਾ, ਉਹਦਾ ਪੈਮਾਨਾ ਕਿੰਨਾ ਸਾਡੇ ਕੋਲ ਹੈਗਾ, ਉਹਦੇ ਹਵਾਲੇ ਨਾਲ ਇਹ ਸਾਰੇ ਨੁਕਤੇ ਵੀ ਧਿਆਨ 'ਚ ਰੱਖ ਕੇ ਫੈਸਲਾ ਹੋਣਾ ਚਾਹੀਦਾ। ਇਸ ਤੋਂ ਪਹਿਲਾਂ ਪਿਛਲੇ ਸਾਲ ਜੁਲਾਈ 'ਚ, ਅਗਸਤ 'ਚ, ਫਿਰ ਕਹਿੰਦੇ ਨਵੰਬਰ 'ਚ ਵੀ ਬੈਠਕਾਂ ਹੋਈਆਂ, ਪਰ ਗੱਲ ਤਣ ਪੱਤਣ ਨਹੀਂ ਲੱਗ ਸਕੀ।
ਹਰਿਆਣਾ ਤੇ ਪੰਜਾਬ ਦੇ ਵਿਚਾਲੇ SYL ਦਾ ਮੁੱਦਾ, ਕਹਿੰਦੇ ਦੋਵਾਂ ਸੂਬਿਆਂ ਦੇ ਵਿਚਾਲੇ ਇਸ ਮੀਟਿੰਗ ਦੇ ਵਿੱਚੋਂ ਇਹ ਤੈਅ ਕੀਤਾ ਕਿ ਇਸ ਮੁੱਦੇ ਤੋਂ ਆਪਾਂ ਲਗਾਤਾਰ ਅੱਗੇ ਚੱਲੀਏ ਤੇ ਲਗਾਤਾਰ ਦੇ ਵਿੱਚ ਹੁਣ ਦੋਵਾਂ ਸੂਬਿਆਂ ਦੇ ਅਧਿਕਾਰੀ ਬੈਠਕਾਂ ਕਰਦੇ ਰਹਿਣ, ਜਦੋਂ ਕਿਤੇ ਗੱਲ ਨੇੜੇ ਲੱਗਦੀ ਦਿਖੇ ਫਿਰ ਮੁੱਖ ਮੰਤਰੀ ਦੁਬਾਰਾ ਇਸ ਬੈਠਕ 'ਚ ਸ਼ਾਮਲ ਹੋ ਜਾਣ। ਚਲੋ ਜੀ, ਜੇਕਰ ਆਪਾਂ ਇਸ ਪਹਿਲੂ ਤੇ ਵੀ ਆਈਏ ਤਾਂ ਇਹ ਵੀ ਅਹਿਮ ਪਹਿਲੂ ਹੈ ਕਿ ਜੀ ਕਿਸੇ ਸਮੇਂ ਪੰਜਾਬ ਦੇ ਮੁੱਖ ਮੰਤਰੀ ਸੀ ਕੈਪਟਨ ਅਮਰਿੰਦਰ ਸਿੰਘ, ਕਹਿੰਦੇ ਲਓ ਜੀ ਪਾਣੀ ਦਾ ਸਮਝੌਤਾ ਰੱਦ ਕਰਤਾ। ਪ੍ਰਕਾਸ਼ ਸਿੰਘ ਬਾਦਲ ਹੈ, ਕਹਿੰਦੇ ਜਿਸ ਤਰ੍ਹਾਂ ਨਹਿਰ ਏ ਵਾਪਸ ਜ਼ਮੀਨ ਏ ਵਾਪਸ ਕਰਤੀ, ਮਾਮਲਾ ਹੀ ਖਤਮ ਹੋ ਗਿਆ। ਪਰ ਵਿਵਾਦ ਵਧਦਾ ਵਧਦਾ ਅਦਾਲਤੀ ਹੁਕਮਾਂ ਤੱਕ ਆ ਗਿਆ। ਅਦਾਲਤ ਕਹਿੰਦੀ ਨਹਿਰ ਬਣਾਓ, ਤੇ ਨਹਿਰ ਬਣਨੀ ਕਾਹਦੇ ਲਈ ਹੈ? ਪਾਣੀ ਛੱਡਣ ਲਈ। ਪੰਜਾਬ ਕਹਿੰਦਾ ਸਾਡੇ ਕੋਲ ਪਾਣੀ ਨਹੀਂ, ਤੁਸੀਂ ਪੁਰਾਣੇ ਪਾਣੀ ਦੀ ਪੈਮਾਇਸ਼ ਕਰਾਓ। ਹਰ ਤੈਅ ਸਮੇਂ ਬਾਅਦ, ਇੱਕ ਦਹਾਕੇ ਬਾਅਦ ਤਾਂ ਘੱਟੋ ਘੱਟ ਉਹਦੀ ਪੈਮਾਇਸ਼ ਹੋਣੀ ਚਾਹੀਦੀ ਹੈ। ਸੋ ਇਸ ਲਈ ਤਾਂ ਜਾਂਚ ਹੋਵੇ ਕਿ ਪਾਣੀ ਕਿੰਨਾ ਹੈ, ਕਿੰਨਾ ਆ ਰਿਹਾ, ਕਿੰਨਾ ਜਾ ਰਿਹਾ, ਕਿੰਨਾ ਕੌਣ ਲੈ ਗਿਆ, ਉਹਦੀ ਅਦਾਇਗੀ ਦਾ ਕੀ ਹੈ, ਕਿਸੇ ਤੇ ਗੱਲ ਨਹੀਂ ਹੁੰਦੀ। ਸੋ ਇਸ ਲਈ ਇਸ ਪਹਿਲੂ ਤੇ ਵੀ ਸਵਾਲ ਖੜ੍ਹਾ। ਹੁਣ ਮੁੱਖ ਮੰਤਰੀ bhagwantmann ਹੋਰੀ ਕੀ ਸੱਚਮੁੱਚ ਪੰਜਾਬ ਦੀ ਸੁਹਿਰਦਤਾ ਨੂੰ ਧਿਆਨ 'ਚ ਰੱਖਦਿਆਂ ਹੋਇਆਂ ਇਸ ਨੁਕਤੇ ਤੇ ਅੱਗੇ ਵਧੇ ਨੇ ਕਿ ਆਪਾਂ ਇਹ ਮਸਲੇ ਦਾ ਹੱਲ ਕੱਢਣਾ, ਜਾਂ ਮੁੱਖ ਮੰਤਰੀ bhagwantmann ਕੀ ਅਮਿਤ ਸ਼ਾਹ ਦੇ ਕਿਸੇ ਦਬਾਅ ਹੇਠ ਨੇ? ਕੀ kejriwal ਜਾਂ ਸੰਦੀਪ ਪਾਠਕ ਵਰਗੇ ਜਿਵੇਂ ਮੈਂਬਰ ਪਾਰਲੀਮੈਂਟ ਰਾਜ ਸਭਾ ਦੇ ਮੈਂਬਰ ਪੰਜਾਬ ਦੇ ਕੋਟੇ ਚੋਂ ਨੇ, ਪਰ ਹਰਿਆਣਾ 'ਚ ਕਹਿੰਦੇ ਰਹੇ ਨੇ ਕਿ ਪਾਣੀ ਤਾਂ ਹਮ ਲੈ ਕੇ रहेंगे। ਕੀ kejriwal ਤੇ ਹੈ aamadmiparty ਦੀ ਨੀਤੀ ਵੀ ਇਹੀ ਹੈ ਕਿ ਪੰਜਾਬ ਤੋਂ ਪਾਣੀ ਲੈ ਲਈਏ? ਕੀ bhagwantmann ਆਪਣੇ ਆਕਾ ਦੀ ਮੰਨਣਗੇ, ਹੈਂ ਜਿਹੜੇ ਅੱਜ ਕੱਲ੍ਹ ਦੇਸ਼ ਦੇ ਆਕਾ ਬਣੇ ਹੋਏ ਨੇ ਅਮਿਤ ਸ਼ਾਹ, ਨਰਿੰਦਰ modi, ਉਹਨਾਂ ਦੀ ਮੰਨਣਗੇ ਕਿ ਪੰਜਾਬ ਦੇ ਹਿੱਤਾਂ ਨੂੰ ਧਿਆਨ 'ਚ ਰੱਖਣਗੇ? ਚੁਣੌਤੀ ਹੈ। ਤੇ ਅੱਜ ਦੀਆਂ ਗੱਲਬਾਤ 'ਚੋਂ ਬੇਸ਼ੱਕ ਅਧਿਕਾਰੀਆਂ ਨੂੰ ਅੱਗੇ ਵਧਣ ਦੀ ਹਦਾਇਤ ਕੀਤੀ ਹੈ, ਪਰ ਇਹ ਮੁੱਖ ਮੰਤਰੀ bhagwantmann ਜੀ, ਤੁਸੀਂ ਪੰਜਾਬ ਦੇ ਤਿੰਨ ਕਰੋੜ ਲੋਕਾਂ ਦੀ ਨੁਮਾਇੰਦਗੀ ਕਰਦੇ ਹੋ, ਉਹਨਾਂ ਭਾਵਨਾਵਾਂ ਨੂੰ ਧਿਆਨ 'ਚ ਰੱਖ ਕੇ ਫੈਸਲਾ ਲੈਣਾ ਤੁਹਾਡੀ ਜ਼ਿੰਮੇਵਾਰੀ ਹੋਏਗੀ। ਇਹ ਨਾ ਹੋਵੇ ਕਿ ਕੇਂਦਰ ਦੇ ਦਬਾਅ ਹੇਠ ਜਾਂ ਕਿਸੇ ਨੀਤੀ ਤਹਿਤ, ਕਿਉਂਕਿ ਅੱਜ ਦੀ ਬੈਠਕ ਦੇ ਵਿੱਚੋਂ ਜਿੱਥੇ ਉਸਾਰੂ ਸੰਕੇਤ ਮਿਲਦੇ ਨੇ, ਜਿੱਥੇ ਇਹ ਇੱਕ ਪੋਜ਼ਿਟਿਵ ਵੇਵਸ ਮਿਲਦੀਆਂ ਨੇ, ਉੱਥੇ ਸ਼ੰਕਾ ਵੀ ਨਾਲ ਹੀ ਮਿਲਦੀ ਹੈ, ਉੱਥੇ ਇਹ ਸਵਾਲੀਆ ਚਿੰਨ੍ਹ ਵੀ ਨਾਲ ਹੀ ਮਿਲਦਾ ਕਿ ਕਿਤੇ ਇਹ ਗੁਪਤ ਸਮਝੌਤੇ ਵੱਲ ਤਾਂ ਨਹੀਂ ਵਧਿਆ ਜਾ ਰਿਹਾ, ਕਿਤੇ ਤੈਅ ਕਿਸੇ ਫਾਰਮੂਲੇ ਤਹਿਤ ਅੱਗੇ ਤਾਂ ਨਹੀਂ ਵਧਿਆ ਜਾ ਰਿਹਾ। ਸੋ SYL ਦਾ ਵਿਵਾਦ ਚਿਰਾਂ ਦਾ ਵਿਵਾਦ ਹੈ, ਚੰਗਾ ਹੋਵੇ ਇਹਦੇ ਨਾਲ ਹੀ ਚੰਡੀਗੜ੍ਹ ਦਾ ਮਸਲਾ ਵੀ ਹੱਲ ਕਰ ਲਿਓ, ਤੇ ਪਰ ਕਿਤੇ ਇਹ ਨਾ ਹੋਵੇ ਕਿ ਲੈਣ ਦੇਣ ਦਾ ਸੌਦਾ ਹੋਵੇ ਕਿ ਠੀਕ ਹੈ ਚੰਡੀਗੜ੍ਹ ਤੁਹਾਨੂੰ ਦੇ ਦਿੰਦੇ ਹਾਂ, ਪਾਣੀ ਸਾਨੂੰ ਦੇ ਦਿਓ। ਇਹ ਸਾਰਾ ਕੁਝ ਵੀ ਵਾਚਣਾ ਪੈਣਾ। ਜਿੱਥੇ ਜਿਹਦਾ ਜਿੰਨਾ ਹੱਕ ਬਣਦਾ ਉਹਨਾਂ ਨੂੰ ਮਿਲਣਾ ਚਾਹੀਦਾ। ਹਰਿਆਣਾ ਨੂੰ ਵੱਖਰੀ ਰਾਜਧਾਨੀ ਮਿਲਣੀ ਚਾਹੀਦੀ ਹੈ, ਤੁਹਾਨੂੰ ਮਿਲੇ। ਹਰਿਆਣਾ ਨੂੰ ਵੱਖਰਾ ਹਾਈ ਕੋਰਟ ਮਿਲਣਾ ਚਾਹੀਦਾ, ਤੁਹਾਨੂੰ ਮਿਲੇ। ਕੇਂਦਰ ਉਹਦਾ ਯੋਗਦਾਨ ਪਾਵੇ, ਉਹਦਾ ਸਹਿਯੋਗ ਕਰੇ, ਪਰ ਪਾਣੀਆਂ ਦੇ ਵੰਡ ਦੇ ਮਾਮਲੇ 'ਚ ਰਿਪੇਰੀਅਨ ਸਿਧਾਂਤ ਦੇ ਨਿਯਮਾਂ ਦੀ ਪਾਲਣਾ ਤੇ ਪੰਜਾਬ ਦੇ ਵਾਸੀਆਂ ਦੀ ਲੋੜ ਤੇ ਪੰਜਾਬ ਦਾ ਹੱਕ। ਤੁਸੀਂ ਤਾਂ ਅਜੇ ਮਾਲਕੀ ਨਹੀਂ ਮੰਨ ਰਹੇ ਪਾਣੀ ਤੇ ਸਾਡੀ।
ਉਹ ਤੋਂ ਬਾਅਦ ਲੈਣ ਦੇਣ ਦਾ ਤਾਂ ਫਿਰ ਤੈਅ ਹੁੰਦਾ। ਪਹਿਲਾਂ ਇਹ ਤਾਂ ਕਹਿ ਦਿਓ ਕਿ ਹਾਂ ਮਾਲਕ ਹੈ ਪੰਜਾਬ, ਤੁਸੀਂ ਉਹਦੇ ਪਰ ਵੀ ਆਉਣ ਲਈ ਤਿਆਰ ਨਹੀਂ, ਮਾਲਕੀ ਵੀ ਤੈਅ ਨਹੀਂ। ਜਿੱਥੋਂ ਪਾਣੀ ਲੰਘਦਾ ਹੈ ਦਰਿਆਈ ਤੌਰ ਤੇ ਉੱਤੇ, ਉੱਥੋਂ ਦੇ ਲੋਕ ਉਹਦੇ ਮਾਲਕ ਨੇ। ਜਦੋਂ ਆਪਣੇ ਆਪ ਪੰਜਾਬ 'ਚ ਆਇਆ ਤਾਂ ਪੰਜਾਬ ਉਹਦਾ ਮਾਲਕ ਹੈ, ਤੇ ਉਹ 'ਚੋਂ ਨਹਿਰਾਂ ਕੱਢ ਕੇ ਤੁਸੀਂ ਲਿਜਾਣਾ ਚਾਹੁੰਦੇ ਹੋ। ਸੋ ਇਹ ਗੁਪਤ ਸਮਝੌਤਾ ਜਾਂ ਸੁਹਿਰਦਤਾ ਨਾਲ ਅੱਗੇ ਵਧਣ ਦੀ ਕਾਰਵਾਈ। ਆਉਂਦੇ ਦਿਨਾਂ 'ਚ ਇਹ ਸੰਕੇਤ ਮਿਲ ਜਾਏਗਾ। ਵੀਹ ਸੌ ਸਤਾਈ ਨੂੰ ਧਿਆਨ 'ਚ ਰੱਖਦੇ ਹੋਇਆਂ ਮੁੱਖ ਮੰਤਰੀ ਕੀ ਬੋਚ-ਬੋਚ ਕੇ ਪੈਰ ਰੱਖ ਰਹੇ ਨੇ ਕਿ ਸਾਰਾ ਕੁਝ ਕੇਂਦਰ ਦੀ ਝੋਲੀ ਪਾ ਕੇ ਕਿਸੇ ਨੂੰ ਖੁਸ਼ ਕਰਨ ਦੀ ਕਵਾਇਦ ਨੇ, ਇਹ ਵੀ ਸਵਾਲ ਹੈ। ਅੱਜ ਕੱਲ੍ਹ ਪੰਜਾਬ ਦੇ ਵਿੱਚ ਗੈਂਗਸਟਰਾਂ ਨੂੰ ਲੈ ਕੇ ਸਰਕਾਰ ਆਪਣਾ ਦਮਖਮ ਦਿਖਾਉਣ ਦੀ ਕੋਸ਼ਿਸ਼ ਕਰ ਰਹੀ ਆ। ਸਰਕਾਰ ਪੰਜਾਬ ਦੇ ਲੋਕਾਂ ਨੂੰ ਜਚਾਉਣਾ ਚਾਹੁੰਦੀ ਆ ਕਿ ਅਸੀਂ ਗੈਂਗਸਟਰ ਫੜ ਲਏ ਨੇ, ਗੈਂਗਸਟਰ ਮੁਕਾ ਦਿੱਤੇ ਨੇ, ਗੈਂਗਸਟਰ ਜੇਲ੍ਹਾਂ ਸੁੱਟ ਦਿੱਤੇ ਨੇ, ਉਹਨਾਂ ਦੇ ਸਹਾਇਕ, ਉਹਨਾਂ ਨੂੰ ਸਹਾਇਤਾ ਕਰਨ ਵਾਲੇ, ਉਹਨਾਂ ਦਾ ਸਹਿਯੋਗ ਕਰਨ ਵਾਲੇ, ਉਹਨਾਂ ਦਾ ਸਾਥ ਨਿਭਾਉਣ ਵਾਲੇ ਅਸੀਂ ਚੱਕ ਲਏ ਨੇ। ਵੈਸੇ ਦਾਅਵੇ ਵਾਅਦੇ ਤਾਂ ਮੁੱਖ ਮੰਤਰੀ ਸਾਹਿਬ ਤੁਸੀਂ ਵਿਦੇਸ਼ ਤੋਂ ਵੀ ਗੈਂਗਸਟਰ ਫੜਨ ਦੇ ਦਾਅਵੇ ਕਰਤੇ ਸੀ, ਉਹ ਵੀ ਹਕੀਕਤ 'ਚ ਪ੍ਰਵਾਨ ਨਹੀਂ ਚੜ੍ਹੇ। ਦਾਅਵੇ ਵਾਅਦੇ ਤਾਂ ਤੁਸੀਂ ਪਾਵਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਲਾਪਤਾ ਸਰੂਪਾਂ ਦੇ ਵਿੱਚੋਂ ਵੀ ਲੱਭਣ ਦੀ ਗੱਲ ਕਰਤੀ ਸੀ, ਇੱਕ ਸੌ ਉਣਹੱਤਰ ਲੱਭ ਗਏ, ਹੈ ਨਾ, ਪਰ ਉਹ ਵੀ ਗੱਲ ਤੁਹਾਡੀ ਸਿਰੇ ਨਹੀਂ ਲੱਗੀ। ਚਲੋ, ਪਰ ਅੱਜ ਪੁਲਿਸੀਆ ਕਾਰਵਾਈ ਦੇ ਵਿੱਚ ਗੈਂਗਸਟਰ ਗੋਲਡੀ ਬਰਾੜ ਦੇ ਮਾਪਿਆਂ ਨੂੰ ਚੱਕਣ ਦੀ ਖਬਰ ਨੇ ਕਾਫੀ ਸੁਰਖੀਆਂ ਬਟੋਰੀਆਂ। ਬਿਲਕੁਲ ਜੀ, ਇਹ ਜੇ ਮੈਂ ਖਬਰ ਦੇ ਹਵਾਲੇ ਨਾਲ ਦੇਖਾਂ ਤਾਂ ਕਹਿੰਦੇ ਜੀ ਗੈਂਗਸਟਰ ਗੋਲਡੀ ਬਰਾੜ ਦੇ ਮਾਪੇ ਗ੍ਰਿਫਤਾਰ ਕਰ ਲਏ ਗਏ ਨੇ। ਕਹਿੰਦੇ ਜੀ ਕਿ ਬਕਾਇਦਾ ਤੌਰ ਤੇ ਰਿਪੋਰਟ ਹੈ ਕਿ ਗੈਂਗਸਟਰ ਸਿੰਦਰਜੀਤ ਸਿੰਘ ਉਰਫ ਗੋਲਡੀ ਬਰਾੜ ਉਸਦੇ ਮਾਪਿਆਂ ਨੂੰ ਸ਼੍ਰੀ ਮੁਕਤਸਰ ਸਾਹਿਬ ਜ਼ਿਲ੍ਹਾ ਪੁਲਿਸ ਨੇ ਜਬਰਨ ਵਸੂਲੀ ਦੇ ਵੀਹ ਸੌ ਚੌਵੀ ਦੇ ਇੱਕ ਮਾਮਲੇ 'ਚ ਅੱਜ ਗ੍ਰਿਫਤਾਰ ਕੀਤਾ। ਕਹਿੰਦੇ ਜੀ ਇਹ ਗ੍ਰਿਫਤਾਰੀਆਂ ਸੂਬਾ ਪੁਲਿਸ ਵੱਲੋਂ ਗੈਂਗਸਟਰਾਂ ਤੇ ਉਹਨਾਂ ਦੇ ਨੈਟਵਰਕ ਨੂੰ ਤੋੜਨ ਲਈ ਜਿਹੜੀ ਤੇਜ਼ੀ ਅਪਣਾਈ ਗਈ ਹੈ ਉਹਦੇ ਤਹਿਤ ਕੀਤਾ ਗਿਆ। ਕਹਿੰਦੇ ਸਦਰ ਮੁਕਤਸਰ ਪੁਲਿਸ ਸਟੇਸ਼ਨ ਦੇ S H O sub inspector Darshan Singh ਨੇ ਇਹ ਗੱਲ ਸਾਹਮਣੇ ਲਿਆਂਦੀ ਮੀਡੀਆ ਨਾਲ ਗੱਲ ਕਰਦਿਆਂ ਕਿ ਬਿਲਕੁਲ ਜੀ ਗੋਲਡੀ ਬਰਾੜ ਦੇ ਬਾਪੂ ਨੂੰ ਤੇ ਬੇਬੇ ਨੂੰ ਅੰਮ੍ਰਿਤਸਰ ਤੋਂ ਉਦੈਕਰਨ ਪਿੰਡ ਦੇ ਇੱਕ ਵਸਨੀਕ ਦੇ ਬਿਆਨ ਦੇ ਆਧਾਰ ਤੇ ਜਬਰਨ ਵਸੂਲੀ ਦੇ ਮਾਮਲੇ 'ਚ ਗ੍ਰਿਫਤਾਰ ਕੀਤਾ ਗਿਆ। ਜ਼ਿਕਰਯੋਗ ਹੈ ਗੋਲਡੀ ਦੇ ਪਿਤਾ ਸ਼ਮਸ਼ੇਰ ਸਿੰਘ ਤੇ ਮਾਤਾ ਪ੍ਰਿਤਪਾਲ ਕੌਰ ਇੱਥੇ ਕੋਟਕਪੂਰਾ ਵਿੱਚ ਸਥਿਤ ਦੇਸ਼ ਨਗਰ ਦੇ ਰਹਿਣ ਵਾਲੇ ਨੇ ਤੇ ਇਹ ਪਰਿਵਾਰ ਅਸਲ ਵਿੱਚ ਫਰੀਦਕੋਟ ਫਰੀਦਕੋਟ ਜ਼ਿਲ੍ਹੇ ਦਾ ਨਾਲ ਸੰਬੰਧਿਤ ਹੈ। ਪੁਲਿਸ ਵਿੱਚ ਸਾਬਕਾ ਸਹਾਇਕ ਸਬ ਇੰਸਪੈਕਟਰ ਰਹੇ ਸ਼ਮਸ਼ੀਰ ਸਿੰਘ ਨੂੰ ਮੁਕਤਸਰ ਜ਼ਿਲ੍ਹੇ ਵਿੱਚ ਇੱਕ ਕਤਲ ਦੇ ਕੇਸ ਵਿੱਚ ਕਹਿੰਦੇ ਕਥਿਤ ਸ਼ਮੂਲੀਅਤ ਸਾਹਮਣੇ ਆਉਣ ਤੋਂ ਬਾਅਦ ਦੋ ਹਜ਼ਾਰ ਇੱਕੀ ਵਿੱਚ ਸੇਵਾ ਮੁਕਤ ਕਰ ਦਿੱਤਾ ਗਿਆ ਸੀ। ਸੋ ਹੁਣ ਗੋਲਡੀ ਬਰਾੜ ਦੇ ਮਾਪਿਆਂ ਨੂੰ ਕਹਿੰਦੇ ਜੀ ਗ੍ਰਿਫਤਾਰ ਕਰ ਲਿਆ ਗਿਆ। ਸੋ ਇਸ ਤਰੀਕੇ ਕਾਰ ਨਾਲ ਪੰਜਾਬ ਦੇ ਵਿੱਚ ਪੁਲਿਸ ਨੇ ਦਾਅਵਾ ਕੀਤਾ ਸੀ ਕਿ ਬਹੱਤਰ ਘੰਟਿਆਂ 'ਚ ਅਸੀਂ ਪੰਜਾਬ 'ਚੋਂ ਤਿੰਨ ਹਜ਼ਾਰ ਦੇ ਕਰੀਬ ਗੈਂਗਸਟਰ ਜਾਂ ਉਹਨਾਂ ਦੇ ਸਹਾਇਕ ਫੜ ਲਏ ਨੇ ਤੇ ਇੱਕ ਦੋ ਨੂੰ ਤਾਂ ਇਸ ਮਾਮਲੇ 'ਚ ਵੀ ਛੁਡਾਇਆ ਵੀ ਕਿ ਦਸ ਸਾਲ ਪੁਰਾਣਾ ਮਾਮਲਾ, ਵੀਹ ਸਾਲ ਪੁਰਾਣਾ ਮਾਮਲਾ, ਮਾਮਲਾ ਹੋਰ ਤਰ੍ਹਾਂ ਦਾ ਜੋੜਿਆ ਜਾ ਗੈਂਗਸਟਰ ਨਾਲ।
ਹੁਣ ਇਹ ਅਜੇ ਜਾਂਚ ਦਾ ਵਿਸ਼ਾ ਕਿ ਸੱਚਮੁੱਚ ਗੈਂਗਸਟਰ ਚੱਕੇ, ਸੱਚਮੁੱਚ ਉਹਨਾਂ ਦੇ ਸਹਾਇਕ ਚੱਕੇ, ਜਾਂ ਇੰਜ ਕਿਸੇ ਹੋਰ ਕੇਸਾਂ ਦਾ ਹਵਾਲਾ ਦੇ ਕੇ ਉਹਨਾਂ ਦੇ ਉੱਤੇ ਕੋਈ ਰਾਜਨੀਤਿਕ ਦਬਾਅ। ਵੈਸੇ ਇਹਨਾਂ ਗਲਤ ਅਨਸਰ, ਸ਼ਰਾਰਤੀ ਅਨਸਰ, ਲੁੱਟ-ਖੋਹ ਕਰਨ ਵਾਲਿਆਂ ਦੇ ਖਿਲਾਫ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਹੈ ਤੇ ਕਾਨੂੰਨੀ ਕਾਰਵਾਈ ਦੇ ਤਹਿਤ ਅਦਾਲਤੀ ਪ੍ਰਕਿਰਿਆ ਤਹਿਤ ਕਾਰਵਾਈ ਹੋਣੀ ਚਾਹੀਦੀ ਹੈ। ਜੇ ਪੁਲਿਸ ਹੀ ਫੈਸਲੇ ਕਰਨ ਲੱਗ ਜੂਗੀ, ਹੈ ਨਾ, ਪੁਲਿਸ ਹੀ ਅਦਾਲਤ ਬਣ ਜੂਗੀ, ਪੁਲਿਸ ਹੀ ਗੈਂਗਸਟਰਾਂ ਵਾਂਗ ਵਿਵਹਾਰ ਕਰਨ ਲੱਗ ਜੂਗੀ, ਫਿਰ ਪੰਜਾਬ ਦੇ ਮਾਹੌਲ ਨੂੰ ਲੈ ਕੇ ਬਹੁਤ ਫਿਕਰ ਖੜਾ, ਫਿਰ ਪੰਜਾਬ ਦੇ ਅੰਦਰ ਅਸਥਿਰਤਾ ਪੈਦਾ ਹੋਣ ਦਾ ਜਿਹੜਾ ਡਰ ਖੜਾ, ਉਸ ਨੂੰ ਲੈ ਕੇ ਬਹੁਤ ਸਵਾਲ ਖੜਾ। ਸੋ ਇਹਨਾਂ ਸਵਾਲਾਂ ਦੇ ਨਾਲ ਵੀ ਦੋ ਚਾਰ ਹੋਣਾ ਅਜੇ ਬਾਕੀ ਹੈ, ਪਰ ਦੇਖਦੇ ਹਾਂ ਜੀ ਇਹ ਮਾਮਲਾ ਕਿੱਥੇ ਜਾ ਕੇ ਰੁਕਦਾ। ਚਲੋ, ਮਾਮਲਾ ਪੰਜਾਬ ਦੇ ਵਿੱਚ ਇੱਕ ਧਿਰ ਉਹ ਹੈ ਜਿਹੜੀ ਸਰਕਾਰ ਬਣਾਉਣ ਲਈ ਬਹੁਤ ਕਾਹਲੀ ਹੈ। ਬਿਲਕੁਲ ਜੀ, ਡਬਲ ਇੰਜਨ ਦੀ ਸਰਕਾਰ, ਡਬਲ ਇੰਜਨ ਦੀ ਸਰਕਾਰ ਵਾਲੇ ਦਮ ਭਰਨ ਵਾਲੇ ਭਾਰਤੀ ਜਨਤਾ ਪਾਰਟੀ ਦੇ ਅੰਦਰ ਪੰਜਾਬ ਦੇ ਭਾਜਪਾ ਵਿੰਗ ਦੇ ਵਿੱਚ ਇੱਕ ਨਵੀਂ ਖਲਬਲੀ ਹੈ। ਉਹ ਨਵੀਂ ਖਲਬਲੀ ਇੱਕ ਵਾਰ ਫਿਰ ਪ੍ਰਧਾਨ ਦੀ ਕੁਰਸੀ ਨੂੰ ਲੈ ਕੇ ਆ। ਵੈਸੇ ਕੁਰਸੀਆਂ ਵਾਲਾ ਮਾਮਲਾ ਤਾਂ ਇੱਥੇ ਬਹੁਤ ਹੈ, ਕੱਲ੍ਹ ਤੀਹ ਤੀਹ ਲੱਖ ਵਾਲਾ ਮਾਮਲਾ ਖੂਬ ਚੱਲਿਆ ਕਿ ਜੀ ਹੈ ਨਾ, ਦੇਖੋ ਜੀ ਬੈਠਣ ਨੂੰ ਕੁਰਸੀ ਨਹੀਂ ਮਿਲੀ, ਇਸ ਲਈ ਮੇਅਰ ਸਾਹਿਬ ਕਹਿੰਦੇ ਮੈਂ ਤਾਂ ਤੀਹ ਲੱਖ 'ਚ ਖਰੀਦੀ ਹੈ, ਮੈਨੂੰ ਵੀ ਨਹੀਂ ਬੈਠਣ ਦਓਗੇ। ਇੱਥੇ ਪੰਜ ਸੌ ਕਰੋੜ ਮੁੱਖ ਮੰਤਰੀ ਵਾਲੀਆਂ ਵੀ ਚਰਚਾਵਾਂ ਖੂਬ ਚੱਲਦੀਆਂ ਰਹੀਆਂ। ਸੋ ਹੁਣ ਇੱਧਰ ਭਾਰਤੀ ਜਨਤਾ ਪਾਰਟੀ ਦੇ ਵਿੱਚ ਹੁਣ ਪ੍ਰਧਾਨਗੀ ਦੀ ਕੁਰਸੀ ਨੂੰ ਲੈ ਕੇ ਫਿਰ ਸਵਾਲ ਖੜਾ। ਵੈਸੇ ਤਾਂ ਰਾਸ਼ਟਰੀ ਪ੍ਰਧਾਨ ਬਦਲਿਆ ਉਹਨਾਂ ਨੇ, ਸੂਬਾਈ ਪ੍ਰਧਾਨ ਦਾ ਬਦਲਣ ਦਾ ਜੇ ਕੋਈ ਸਵਾਲ ਨਹੀਂ ਹੈਗਾ ਕਿਤੇ, ਕਿਉਂਕਿ suniljakhar ਨੇ ਪੰਜਾਬ bjp ਦੇ ਪ੍ਰਧਾਨ ਨੇ ਅਸ਼ਵਨੀ ਸ਼ਰਮਾ ਨੂੰ ਕਾਰਜਕਾਰੀ ਪ੍ਰਧਾਨ ਨਾਲ ਲਾਇਆ ਹੋਇਆ ਤੇ ਕੰਮਕਾਰ ਠੀਕ ਚੱਲੀ ਜਾਂਦਾ ਹੈ। ਵੋਟਾਂ ਵੀ ਵੱਧ ਗਈਆਂ ਸੀ ਐਮਪੀ ਚੋਣਾਂ ਦੇ ਵਿੱਚ, ਅਕਾਲੀਆਂ ਦੇ ਮੁਕਾਬਲੇ ਵੱਧ ਵੋਟਾਂ ਲੈ ਗਏ ਕਈ ਥਾਵਾਂ ਤੇ ਹੈਂ, ਤੇ ਸੀਟ ਵੈਸੇ ਕੋਈ ਨਹੀਂ ਆਈ। ਤੇ ਪਰ ਆ ਹੁਣ ਸ਼੍ਰੀ ਮੁਕਤਸਰ ਸਾਹਿਬ ਤੇ ਮੌਕੇ ਦੇ ਉੱਤੇ ਮਾਘੀ ਮੇਲੇ ਤੇ ਵੱਡਾ ਇਕੱਠ ਵੀ ਕਰਤਾ ਹੈਂ, ਚਾਹੇ ਪੈਲਸ 'ਚ ਕੀਤਾ ਤੇ ਉਹਦਾ ਵੀ ਸਿਹਰਾ ਕਹਿੰਦੇ ਜੀ suniljakhar ਨੂੰ ਹੀ ਜਾਂਦਾ ਕਿ ਉਹਨਾਂ ਨੇ ਮਾਲਵੇ 'ਚ ਜਿਵੇਂ ਬਾਗਡੋਰ ਸੰਭਾਲੀ ਹੈ ਤੇ ਮਾਲਵਾ ਪੰਜਾਬ ਦੇ ਵਿੱਚ ਇਸ ਕਦਰ ਅਹਿਮ ਹੈ ਕਿ ਵੀ ਸਭ ਤੋਂ ਵੱਧ ਸੀਟਾਂ ਮਾਲਵੇ 'ਚ ਨੇ, ਇਸ ਲਈ ਕਹਿੰਦੇ ਕਿ suniljakhar ਵੱਡਾ ਲੀਡਰ ਹੈ ਤੇ ਉਹਨੂੰ ਹਟਾਉਣਾ ਸੰਭਵ ਨਹੀਂ ਹੈ। ਪਰ ਜਾਖੜ ਹੋਰਾਂ ਦਾ ਅਸਤੀਫਾ ਦਿੱਤਾ ਸੀ, ਚੋਣਾਂ ਦੀ ਹਾਰ ਦਾ ਜ਼ਿੰਮੇਵਾਰੀ ਲੈਂਦਿਆਂ ਉਹਨਾਂ ਨੇ ਆਪਣਾ ਅਸਤੀਫਾ ਦਿੱਤਾ ਸੀ ਤੇ ਕਾਰਨ ਸਾਰਿਆਂ ਨੂੰ ਪਤਾ ਕਿ ਉਹ ਮਸਲਾ ਨਹੀਂ ਸੀ, ਮਸਲਾ ਸੀ ਖੁੱਲ੍ਹੇ ਹੱਥ, ਮਸਲਾ ਸੀ ਦਿੱਲੀ ਦੀ ਦਖਲਅੰਦਾਜ਼ੀ, ਮਸਲਾ ਸੀ ਪੰਜਾਬ ਨੂੰ ਪੰਜਾਬ ਦੇ ਤਰੀਕੇ ਨਾਲ ਟੈਕਲ ਨਾ ਕਰਨ ਦਾ। ਪਰ ਹੁਣ ਲੱਗ ਰਿਹਾ ਕਿ ਜਿਵੇਂ ਜਿਵੇਂ ਸਮਾਂ ਬੀਤਿਆ suniljakhar ਉਹਦੇ ਵਿੱਚ ਐਡਜਸਟ ਹੋ ਗਏ ਨੇ ਤੇ ਐਡਜਸਟਮੈਂਟ ਦਾ ਅੰਦਾਜ਼ਾ ਮਾਘੀ ਮੇਲੇ ਵਾਲੀ ਉਸ ਕਾਨਫਰੰਸ ਤੋਂ ਲੱਗਦਾ ਜਿੱਥੇ ਉਹ ਕਹਿੰਦੇ ਨੇ ਵੰਝ ਬਰਾਬਰ ਕੱਢਾਂਗੇ, ਭੱਜਦਿਆਂ ਨੂੰ ਵਾਹਣ ਬਰਾਬਰ ਨਹੀਂ ਕਹਿੰਦੇ, ਚਲੋ ਫਿਰ ਕਹਿੰਦੇ ਦੇਖਦੇ ਹਾਂ। ਸੋ ਇਸ ਲਈ ਉਹ ਤੋਂ ਇਹ ਅੰਦਾਜ਼ਾ ਲਾਇਆ ਜਾ ਰਿਹਾ ਕਿ ਹੁਣ suniljakhar ਪਿੱਛੇ ਹਟਣ ਵਾਲੇ ਨਹੀਂ। ਪਰ ਕੀ ਭਾਰਤੀ ਜਨਤਾ ਪਾਰਟੀ ਨਵਾਂ ਰਾਸ਼ਟਰੀ ਪ੍ਰਧਾਨ ਲਾਉਣ ਤੋਂ ਬਾਅਦ ਕੁਝ ਪੰਜਾਬ 'ਚ ਨਵਾਂ ਤਜਰਬੇ ਬਾਰੇ ਸੋਚ ਰਹੀ ਹੈ? ਜੇ ਨਹੀਂ ਵੀ ਸੋਚ ਰਹੀ ਤਾਂ ਕਾਰਜਕਾਲ ਦੇ ਹਵਾਲੇ ਨਾਲ ਤਿੰਨ ਸਾਲ ਦਾ ਜੇ ਕਾਰਜਕਾਲ ਹੁੰਦਾ ਤਾਂ ਕਹਿੰਦੇ ਜੀ ਵੀਹ ਸੌ ਛੱਬੀ ਦੇ ਵਿੱਚ ਮੁੱਕ ਜਾਣਾ ਕਾਰਜਕਾਲ, ਤਾਂ ਫਿਰ ਕੀ ਕਰਨਾ? ਵੀਹ ਸੌ ਤੇਈ ਦੇ ਵਿੱਚ suniljakhar ਪ੍ਰਧਾਨ ਬਣੇ ਸੀ ਪੰਜਾਬ bjp ਦੇ, ਵੀਹ ਸੌ ਛੱਬੀ ਦੇ ਵਿੱਚ ਜੁਲਾਈ ਵੀਹ ਸੌ ਛੱਬੀ 'ਚ ਮੁੱਕ ਜਾਣਾ, ਪਰ ਸਤਾਈ ਚੋਣਾਂ ਨੇ। ਜੇ ਤਾਂ ਪ੍ਰਧਾਨ ਬਦਲਣਾ ਹੈ ਭਾਰਤੀ ਜਨਤਾ ਪਾਰਟੀ ਨੇ, ਫਿਰ ਤਾਂ ਆਉਂਦੇ ਚੰਦ ਦਿਨਾਂ ਦੇ ਵਿੱਚ ਇਹ ਨਜ਼ਾਰਾ ਤੁਸੀਂ ਦੇਖੋਗੇ। ਜੇ ਨਹੀਂ ਬਦਲਣਾ ਹੋਇਆ ਫਿਰ ਵੀਹ ਸੌ ਤੇਈ ਦਾ ਤੇ ਵੀਹ ਸੌ ਛੱਬੀ ਦਾ ਕਾਰਜਕਾਲ ਲੰਘ ਵੀ ਜਾਵੇ, ਵੀਹ ਸੌ ਛੱਬੀ ਜੁਲਾਈ ਵੀ ਆ ਜਾਵੇ, ਫਿਰ ਨਹੀਂ ਛੇੜਨਗੇ, ਕਿਉਂਕਿ ਫਿਰ ਚੋਣਾਂ ਮੂਹਰੇ ਹੋਣਗੀਆਂ। ਇਸ ਲਈ ਜੇ ਹੋਣਾ ਤਾਂ ਆਹੀ ਇੱਕ ਦੋ ਮਹੀਨੇ ਦੇ ਅੰਦਰ ਅੰਦਰ ਇਹ ਕਾਰਵਾਈ ਹੋ ਸਕਦੀ ਹੈ, ਕਿਉਂਕਿ ਮੰਨਿਆ ਜਾ ਰਿਹਾ ਕਿ ਭਾਰਤੀ ਜਨਤਾ ਪਾਰਟੀ ਇਸ ਨੁਕਤੇ ਤੇ ਕੰਮ ਕਰ ਰਹੀ ਆ ਕਿ ਕੀ ਪੰਜਾਬ ਦੇ ਵਿੱਚ ਕਿਸੇ ਸਿੱਖ ਚਿਹਰੇ ਨੂੰ ਪਾਰਟੀ ਦਾ ਪ੍ਰਧਾਨ ਬਣਾਇਆ ਜਾਵੇ। ਸਿੱਖ ਚਿਹਰੇ ਚੋਂ ਵੀ ਉਹ ਕਹਿੰਦੇ ਦੁਬਿਧਾ ਚ ਆ ਕਿ ਕੀ ਜੱਟ ਸਿੱਖ ਚਿਹਰਾ ਹੀ ਹੋਵੇ, ਕੀ ਉਹਦੇ ਨਾਲ ਜੱਟਾਂ ਦੀ ਵੋਟਾਂ ਆ ਜਾਣਗੀਆਂ, ਜਾਂ ਐਸ ਸੀ ਬੀ ਸੀ ਭਾਈਚਾਰੇ ਚੋਂ ਕੋਈ ਚਿਹਰਾ ਲਾ ਲਈਏ। ਫਿਰ ਕਹਿੰਦੇ ਪੈਰਲਲ ਇੱਕ ਨੁਕਤੇ ਤੇ ਹੋਰ ਮੰਥਨ ਚੱਲ ਰਿਹਾ। ਉਹ ਮੰਥਨ ਹੈ ਕਿ suniljakhar ਦੀ ਪ੍ਰਧਾਨਗੀ ਨੂੰ ਨਾ ਛੇੜੋ, ਅਸ਼ਵਨੀ ਸ਼ਰਮਾ ਆਪਾਂ ਆਪਣੇ ਕੈਡਰ ਵਾਲਾ ਇੱਕ ਪੁਰਾਣਾ ਬੰਦਾ ਲਾ ਲਿਆ, ਆਪਾਂ ਮਾਝਾ ਮਾਲਵਾ ਦੁਆਬਾ ਇੱਦਾਂ ਵੰਡ ਲਓ ਜ਼ੋਨ, ਉੱਥੇ ਤਿੰਨ ਬੰਦੇ ਐਡਜਸਟ ਕਰ ਲਓ, ਉਹਨਾਂ 'ਚ ਤਿੰਨਾਂ 'ਚੋਂ ਦੋ ਜਾਂ ਤਿੰਨ ਸਿੱਖ ਚਿਹਰਿਆਂ 'ਚੋਂ ਲਾ ਦਿਓ, ਤਿੰਨੇ ਸਿੱਖ ਚਿਹਰੇ ਲਾ ਦਿਓ, ਇੱਕ ਐਸ ਸੀ ਬੀ ਸੀ ਭਾਈਚਾਰੇ 'ਚੋਂ ਲਾ ਦਿਓ, ਦੋ ਜੱਟ ਸਿੱਖ 'ਚੋਂ ਲਾ ਦਿਓ। ਇੱਦਾਂ ਦੇ ਨੁਕਤੇ ਤੇ ਵੀ ਗੱਲ ਚੱਲ ਰਹੀ ਹੈ, ਕਿਉਂਕਿ ਇਹ ਪਹਿਲੂ ਬਹੁਤ ਹੈ bjp ਦੇ ਅੰਦਰ ਕਿ ਕੀ ਆਪਾਂ ਨਵਾਂ ਪ੍ਰਧਾਨ ਲੱਭੀਏ। ਉਹ ਇਸ ਲਈ ਲੱਭੀਏ ਕਿ ਅੱਜ ਜਿਹੜਾ ਪ੍ਰਧਾਨ suniljakhar ਦੇ ਰੂਪ 'ਚ ਹੈਗਾ ਤੇ ਨਾਲ ਕਾਰਜਕਾਰੀ ਪ੍ਰਧਾਨ ਜਿਹੜਾ ਅਸ਼ਵਨੀ ਸ਼ਰਮਾ ਹੈਗਾ, ਉਹ ਦੋਵੇਂ ਹਿੰਦੂ ਚਿਹਰੇ ਨੇ। ਪੰਜਾਬ 'ਚ ਲੀਡਰ ਵੱਡੀ ਗਿਣਤੀ 'ਚ ਜੱਟ ਸਿੱਖ ਚਿਹਰੇ ਵੀ ਅਕਾਲੀਆਂ 'ਚੋਂ ਵੀ ਨਿਕਲ ਕੇ, ਕਾਂਗਰਸੀਆਂ 'ਚੋਂ ਵੀ ਨਿਕਲ ਕੇ, ਹੋਰ ਵੱਖ-ਵੱਖ ਵਰਗਾਂ 'ਚੋਂ ਵੀ ਲੀਡਰ ਲਗਾਤਾਰ bjp 'ਚ ਜਾ ਰਹੇ ਨੇ, ਗਿਣਤੀ ਖੂਬ ਵਧ ਰਹੀ ਹੈ। ਪਰ ਕੀ ਇਸ ਨੁਕਤੇ ਤੇ bjp ਹੁਣ ਕੰਮ ਕਰ ਰਹੀ ਹੈ ਕਿ ਕਰੀਏ ਤਾਂ ਕਰੀਏ, ਇੰਜ ਕਰੀਏ ਕਿ ਆਪਾਂ ਇੱਕ ਜੱਟ ਸਿੱਖ ਚਿਹਰਾ ਤੇ ਇੱਕ ਹਿੰਦੂ ਚਿਹਰਾ ਰੱਖੀਏ, ਫਿਰ ਉਹ 'ਚ suniljakhar ਤੋਰਨਗੇ। ਪਰ suniljakhar ਸੰਗਠਨ ਪੱਖੋਂ, ਅਪਰੋਚ ਪੱਖੋਂ, ਚਿਹਰੇ ਪੱਖੋਂ, ਪਹਿਚਾਣ ਪੱਖੋਂ, ਪੰਜਾਬ ਦੇ ਮਸਲਿਆਂ ਦੀ ਸਮਝ ਪੱਖੋਂ ਅਸ਼ਵਨੀ ਸ਼ਰਮਾ ਤੋਂ ਕਈ ਗੁਣਾ ਅੱਗੇ ਨੇ। ਪਰ bjp ਆਪਣੇ ਪੁਰਾਣੇ ਕੈਡਰ ਨੂੰ, ਪੱਕੇ ਕੈਡਰ ਨੂੰ, ਸੰਘੀ ਕੈਡਰ ਨੂੰ ਨਾਰਾਜ਼ ਨਹੀਂ ਕਰਨਾ ਚਾਹੁੰਦੀ। ਟਕਰਾਅ ਕਿੱਥੇ ਖੜਾ? ਟਕਰਾਅ ਖੜਾ ਕਿ ਕੈਪਟਨ ਅਮਰਿੰਦਰ ਕਹਿੰਦਾ ਵੀ ਗੱਠਜੋੜ ਤੋਂ ਬਿਨਾਂ ਤਾਂ ਨਹੀਂ ਸਰਕਾਰ ਬਣਦੀ, ਭੁੱਲ ਜਾਵੇ bjp. suniljakhar ਇਸ ਗੱਲ ਦੀ ਕਈ ਥਾਂ ਤੋਂ ਪੈਰਵੀ ਕਰ ਚੁੱਕੇ ਨੇ। akalidal ਦੇ ਕਈ ਲੀਡਰ ਕਾਹਲੇ ਨੇ, ਪਰ ਪੁਰਾਣੇ bjp ਦੇ ਲੀਡਰ ਜਿਹੜੇ ਅਕਾਲੀ bjp ਸਰਕਾਰ 'ਚ ਕੰਮ ਕਰ ਚੁੱਕੇ ਨੇ, akalidal ਦੇ ਨਾਲ ਮਿਲ ਕੇ ਲੰਮਾ ਸਮਾਂ ਕੰਮ ਕਰਦੇ ਰਹੇ ਨੇ, ਉਹ ਹੁਣ ਜਾਣ ਲਈ ਤਿਆਰ ਨਹੀਂ। ਪਰ ਕੀ ਉਹਨਾਂ ਦੀ ਚੱਲੂਗੀ? ਕੀ ਉਹਨਾਂ ਨੂੰ ਪੁੱਛਿਆ ਜਾਊਗਾ? ਜੇ ਫਰਮਾਨ ਉੱਪਰੋਂ ਆਉਣਾ ਹੋਇਆ, ਉਹ ਤਾਂ ਇਹ ਲੀਡਰਸ਼ਿਪ ਤਾਂ ਚਾਹੁੰਦੀ ਸੀ ਜਾਖੜ ਦਾ ਅਸਤੀਫਾ ਮਨਜ਼ੂਰ ਹੋ ਜਾਵੇ, ਨਹੀਂ ਕੀਤਾ ਨਾ ਅਗਲਿਆਂ ਨੇ।
ਸੋ ਉਹ ਜੀ ਜੇ ਪੀ ਨੱਡਾ ਨੇ ਅਸਤੀਫਾ ਮਨਜ਼ੂਰ ਨਹੀਂ ਕੀਆ, ਆ ਜੀ ਨਵੇਂ ਪ੍ਰਧਾਨ ਆ ਗਏ ਨਵੀਨ ਜੀ, ਇਹ ਬਦਲ ਦੇਂਗੇ ਜਾਖੜ ਕੋ। ਨਹੀਂ ਭਰਾਵਾ, ਨਾ ਪਹਿਲੇ ਦੀ ਹਿੰਮਤ ਸੀ ਕਿ ਉਹ ਮਨਜ਼ੂਰ ਨਾ ਮਨਜ਼ੂਰ ਕਰਦਾ, ਨਾ ਨਵੇਂ ਦੀ ਹਿੰਮਤ ਹੈ ਬਦਲਣਾ ਕਿ ਨਹੀਂ ਬਦਲਣਾ। ਫੈਸਲਾ ਤਾਂ ਉਹਨਾਂ ਦੇ ਮਾਲਕ ਕਰਨਗੇ ਜਿਹੜੇ ਬਾਂਹ ਤੋਂ ਫੋੜ ਫੜ ਕੇ ਪਿੱਛੇ ਕਰ ਲੈਂਦੇ ਨੇ, ਪਹਿਲੇ ਨੂੰ ਵੀ ਤੇ ਨਵੇਂ ਨੂੰ ਵੀ। ਇਸ ਲਈ ਫੈਸਲਾ ਤਾਂ ਉਹਨਾਂ ਨੇ ਕਰਨਾ, ਪਰ ਇਹ ਫੈਸਲਾ ਹੋਣ ਜਾ ਰਿਹਾ ਕਿ ਇਹ ਸਵਾਲ ਵੱਡਾ ਹੈ। ਸੋ ਇਸ ਲਈ ਪੰਜਾਬ bjp 'ਚ ਇੱਕ ਨਵੀਂ ਖਲਬਲੀ ਹੈ ਕਿ ਕੀ ਜਾਖੜ ਨੂੰ ਬਦਲਣ ਦੀ ਤਿਆਰੀ ਹੋ ਗਈ ਹੈ। ਚਲੋ ਦੇਖਦੇ ਹਾਂ ਜੀ, ਜਦੋਂ ਇਹ ਇਹ ਕਵਾਇਦ ਵੱਲ ਵਧਿਆ ਜਾਊਗਾ ਤਾਂ ਦੇਖਦੇ ਹਾਂ। ਹਾਂ, ਭਾਰਤ ਦੇ ਲਈ ਅੱਜ ਇੱਕ ਅਹਿਮ ਦਿਨ ਜ਼ਰੂਰ ਹੈਗਾ। ਉਹ ਦਿਨ ਬੜੇ ਵੱਖਰੇ ਤਰੀਕੇ ਨਾਲ ਜੇ ਆਪਾਂ ਦੇਖੀਏ ਤਾਂ ਕਹਿੰਦੇ ਜੀ ਉਹ ਦਿਨ ਇਸ ਲਈ ਅਹਿਮ ਹੈ ਕਿ ਅੱਜ ਭਾਰਤ ਤੇ ਯੂਰਪੀਅਨ ਯੂਨੀਅਨ ਦੇ ਵਿਚਾਲੇ ਇੱਕ ਸਮਝੌਤਾ ਹੋਇਆ ਤੇ ਇਸ ਸਮਝੌਤੇ ਦੇ ਨਾਲ ਬਹੁਤ ਕੁਝ ਬਦਲ ਜਾਣਾ। ਪਹਿਲੂ ਇਹ ਹੈ ਕਿ ਯੂਰਪੀਅਨ ਸੰਘ ਦੇ ਕੌਂਸਲ ਦੇ ਮੁਖੀ ਭਾਰਤ ਦੇ ਵਿੱਚ ਗਣਤੰਤਰ ਦਿਵਸ ਸਮਾਗਮ ਦੇ ਵਿੱਚ ਮੁੱਖ ਮਹਿਮਾਨ ਸੀ ਤੇ ਉਹ ਸਮਾਗਮ ਦੀ ਬੇਸ਼ੱਕ ਝੰਡਾ ਲਹਿਰਾਉਣ ਦੀ ਰਸਮ ਰਾਸ਼ਟਰਪਤੀ ਵੱਲੋਂ ਕੀਤੀ ਗਈ, ਪਰ ਜਿਵੇਂ ਸਮਾਗਮ 'ਚ ਖੜ੍ਹੇ ਹੋ ਕੇ ਉਹਨਾਂ ਦੋਵੇਂ ਮਹਿਮਾਨਾਂ ਨੂੰ ਜਾਣਕਾਰੀ ਦੇ ਰਹੇ ਸੀ ਨਰਿੰਦਰ modi, ਉਸ ਤੋਂ ਇਹ ਸੰਕੇਤ ਸੀ ਕਿ ਦੁਨੀਆ ਭਰ ਨੂੰ ਦੱਸਣ ਦੀ ਇਹ ਕੋਸ਼ਿਸ਼ ਸੀ ਕਿ ਦੇਖੋ ਦੇਸ਼ ਦੇ ਵਿੱਚ ਤਾਕਤ ਚਿਹਰਾ ਹੈ ਨਾ ਮੈਂ ਹੀ ਹਾਂ। ਸੋ ਉਹ ਕੀ ਇਹਦੇ ਰਾਹੀਂ ਟਰੰਪ ਨੂੰ ਕੋਈ ਜਵਾਬ ਦੇਣ ਦੀ ਕਵਾਇਦ ਹੈ ਕਿ ਕੋਈ ਵੱਖਰੇ ਚੈਨਲ ਤੇ ਰਾਹੀਂ ਵੱਖਰੇ ਤਰੀਕੇ ਨਾਲ ਇਹ ਟਰੰਪ ਦੇ ਟੈਰਿਫ ਦਾ ਜਵਾਬ ਹੈ? ਕਿਉਂਕਿ ਕੱਲ੍ਹ ਉਹਨਾਂ ਨੂੰ ਜਿਸ ਤਰੀਕੇ ਨਾਲ ਮੂਹਰੇ ਰੱਖ ਕੇ ਨਰਿੰਦਰ modi ਨੇ ਸਾਰੇ ਪਰੇਡ ਦੇ ਵਿੱਚ ਅਟਰੈਕਸ਼ਨ ਦਾ ਕੇਂਦਰ ਬਣਾਈ ਰੱਖਿਆ, ਨਾਲ ਖੜ੍ਹੇ ਰੱਖ ਕੇ, ਉੱਥੇ ਹੀ ਅੱਜ ਜਿਹੜੇ ਸਮਝੌਤੇ ਹੋਏ ਨੇ ਕੀ ਉਹ ਇਸ ਗੱਲ ਦਾ ਸੰਕੇਤ ਕਰਦੇ ਨੇ? ਆਪਾਂ ਇਹ ਗੱਲ ਕਿਉਂ ਕਰ ਰਹੇ ਹਾਂ? ਬਿਲਕੁਲ ਜੀ, ਕਹਿੰਦੇ ਜੀ ਪ੍ਰਧਾਨ ਮੰਤਰੀ ਨਰਿੰਦਰ modi ਨੇ ਅੱਜ ਯੂਰਪੀਅਨ ਯੂਨੀਅਨ ਮੁਕਤ ਵਪਾਰ ਸਮਝੌਤੇ ਸਿਰੇ ਚੜ੍ਹ ਗਿਆ, ਇਹ ਜਾਣਕਾਰੀ ਸਾਂਝੀ ਕੀਤੀ। ਉਹਨਾਂ ਕਿਹਾ ਕਿ ਵਿਸ਼ਵ ਭਰ ਦੀਆਂ ਨਜ਼ਰਾਂ ਇਸ ਸਮਝੌਤੇ ਤੇ ਟਿਕੀਆਂ ਹੋਈਆਂ ਸਨ। ਬੀਬੀਸੀ ਦੀ ਰਿਪੋਰਟ ਅਨੁਸਾਰ ਭਾਰਤ ਤੇ ਯੂਰਪੀਅਨ ਯੂਨੀਅਨ ਦੇ ਕਰੀਬ ਦੋ ਦਹਾਕਿਆਂ ਦੀ ਗੱਲਬਾਤ ਤੋਂ ਬਾਅਦ ਇਹ ਅਹਿਮ ਵਪਾਰਕ ਸਮਝੌਤਾ ਸਿਰੇ ਚੜ੍ਹਿਆ। ਮਤਲਬ ਵੀਹ ਸਾਲਾਂ ਦੀ ਇਹ ਪ੍ਰਕਿਰਿਆ ਸੀ ਜਿਹੜੀ ਅੱਜ ਮੁਕੰਮਲ ਹੋਈ ਹੈ। ਇਸ ਸਮਝੌਤੇ ਤਹਿਤ ਯੂਰਪ ਤੋਂ ਆਉਣ ਵਾਲੀਆਂ ਸ਼ਰਾਬ ਤੇ ਲਗਜ਼ਰੀ ਗੱਡੀਆਂ ਉੱਤੇ ਟੈਕਸ ਜਾਂ ਤਾਂ ਖਤਮ ਹੋ ਜਾਏਗਾ ਜਾਂ ਬਹੁਤ ਘੱਟ ਜਾਵੇਗਾ। ਬੀਬੀ ਬੀ ਐਮ ਡਬਲਯੂ ਵਰਗੀਆਂ ਗੱਡੀਆਂ ਜਾਂ ਲਗਜ਼ਰੀ ਸ਼ਰਾਬ ਹੈ ਨਾ, ਵਾਈਨ ਟਾਈਪ ਵਰਗੀਆਂ, ਉਹਨਾਂ ਦੇ ਉੱਤੇ ਕਹਿੰਦੇ ਜਿਹੜਾ ਬਹੁਤ ਮਹਿੰਗਾ, ਜਿਵੇਂ ਲਗਜ਼ਰੀ ਗੱਡੀਆਂ ਦੇ ਉੱਤੇ ਮੈਂ ਕਿਹਾ ਇੱਕ ਸੌ ਦਸ ਫੀਸਦੀ ਦੇ ਕਰੀਬ ਟੈਕਸ ਸੀ, ਜਿਹੜਾ ਘੱਟ ਕੇ ਦਸ ਪਰਸੈਂਟ ਰਹਿ ਜਾਣਾ। ਇਹਦੇ ਨਾਲ ਕਹਿੰਦੇ ਗੱਡੀਆਂ ਸਸਤੀਆਂ ਹੋ ਜਾਣਗੀਆਂ ਭਾਰਤ ਦੇ ਵਿੱਚ ਹੀ। modi ਨੇ ਇਸ ਨੂੰ ਇਤਿਹਾਸਕ ਮੀਲ ਪੱਥਰ ਦੱਸਿਆ। ਦੁਨੀਆ ਦੀਆਂ ਕਹਿੰਦੇ ਸਭ ਤੋਂ ਵੱਡੀਆਂ ਅਰਥ ਵਿਵਸਥਾ ਵਿਚਕਾਰ ਸਹਿਯੋਗ ਦਾ ਇਹ ਸ਼ਕਤੀਸ਼ਾਲੀ ਪ੍ਰਤੀਕ ਹੈ। ਪ੍ਰਧਾਨ ਮੰਤਰੀ ਨੇ ਇੰਡੀਆ ਐਨਰਜੀ ਵੀਕ ਦੇ ਚੌਥੇ ਐਡੀਸ਼ਨ ਵਿੱਚ ਆਪਣੇ ਉਦਘਾਟਨੀ ਭਾਸ਼ਣ 'ਚ ਕਿਹਾ ਕਿ ਇਤਿਹਾਸਕ ਸਮਝੌਤੇ ਦੇ ਨਾਲ ਇੱਕ ਸੌ ਚਾਲੀ ਕਰੋੜ ਨਾਗਰਿਕਾਂ ਦੇ ਨਾਲ ਨਾਲ ਯੂਰਪ ਦੇ ਵਿੱਚ ਲੱਖਾਂ ਲੋਕਾਂ ਦੇ ਲਈ ਹੈ ਵਿਸ਼ਾਲ ਮੌਕਾ ਖੁੱਲ੍ਹ ਜਾਏਗਾ। ਸੋ ਜੀ ਇਹ ਉਹਨਾਂ ਦਾ ਦਾਅਵਾ ਹੈ, ਕਿਉਂਕਿ ਕਿਹਾ ਜਾ ਰਿਹਾ ਕਿ ਜਿਵੇਂ ਇੰਪੋਰਟੈਂਟ ਲਗਜ਼ਰੀ ਕਾਰਾਂ ਨੇ, ਉਹਨਾਂ ਦੇ ਟੈਰਿਫ ਇੱਕ ਸੌ ਦਸ ਤੋਂ ਘੱਟ ਕੇ ਦਸ ਪਰਸੈਂਟ ਤੱਕ ਰਹਿ ਜਾਣਾ, ਪ੍ਰੀਮੀਅਰ ਜਿਹੜੀ ਲਗਜ਼ਰੀ ਸ਼ਰਾਬ ਹੈ ਉਹਦੇ ਤੇ ਡੇਢ ਸੌ ਫੀਸਦ ਤੋਂ ਘੱਟ ਕੇ ਟੈਕਸ ਮਾਤਰ ਵੀਹ ਫੀਸਦ ਹੀ ਰਹਿ ਜਾਣਾ। ਸੋ ਇਹਦੇ ਨਾਲ ਇਹ ਚੀਜ਼ਾਂ ਜੇ ਸਸਤੀਆਂ ਹੁੰਦੀਆਂ ਨੇ ਤਾਂ ਜਿੱਥੇ ਬਾਜ਼ਾਰ ਵਧਣਾ ਹੈ, ਕਾਰੋਬਾਰ ਵਧਣਾ ਹੈ, ਉੱਥੇ ਯੂਰਪ ਨਾਲ ਸਮਝੌਤਾ ਕਰਕੇ ਅਗਾਂਹ ਵੱਧ ਕੇ ਕੀ ਟਰੰਪ ਦਾ ਕੋਈ ਬਦਲ ਲੱਭ ਲਿਆ ਗਿਆ, ਕੋਈ ਰਾਹ ਲੱਭ ਲਿਆ ਗਿਆ, ਇਹ ਵੀ ਸਵਾਲ ਨਾਲ ਆ ਖਲੋਤਾ ਹੈ। ਸੋ ਦੇਖਦੇ ਹਾਂ ਜੀ ਇਹਦੇ ਰਾਹੀਂ ਕੀ ਅੰਤਰਰਾਸ਼ਟਰੀ ਪੱਧਰ ਤੇ ਸੰਕੇਤ ਬਣਦੇ ਨੇ। ਪਰ ਅੱਜ ਦੀ ਖਬਰ ਇਹ ਧਿਆਨ ਮੰਗਦੀ ਸੀ, ਇਸ ਪੱਖੋਂ ਚਰਚਾ ਵੀ ਜ਼ਰੂਰੀ ਸੀ। ਬਹੁਤ ਬਹੁਤ ਸ਼ੁਕਰੀਆ।